ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੈਂ ਮਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਤੁਹਾਡੇ ਆਪਣੇ YouTube ਚੈਨਲ ਆਡੀਓ ਬੁੱਕ ਵਾਇ ਮਨਦੀਪ ਕੌਰ ਦੇ ਵਿੱਚ ਅੱਜ ਆਪਾਂ ਫਿਰ ਹਾਜ਼ਰ ਹਾਂ ਜੀ ਇੱਕ ਨਵੀਂ ਕਹਾਣੀ ਲੈ ਕੇ ਜਿਸ ਦਾ ਨਾਮ ਹੈ ਦੋ ਦੋਸਤ ਬਗਦਾਦ ਸ਼ਹਿਰ ਵਿੱਚ ਇੱਕ ਸੌਦਾਗਰ ਰਹਿੰਦਾ ਸੀ ਉਹਦਾ ਇੱਕੋ ਇੱਕ ਲੜਕਾ ਸੀ ਜਿਸ ਦਾ ਨਾਮ ਅਬੂ हसन ਸੀ ਉਹ ਚਾਹੁੰਦਾ ਸੀ ਕਿ ਉਹਦਾ ਲੜਕਾ ਵੱਡਾ ਹੋ ਕੇ ਬੜਾ ਗੁਣੀ ਅਤੇ ਅਕਲਮੰਦ ਨਿਕਲੇ ਐਸਲੀ ਉਹ ਆਪਣੇ ਲੜਕੇ ਨੂੰ ਸਦਾ ਕੋਈ ਨਾ ਕੋਈ ਸਿੱਖਿਆ ਦੰਦਾ ਰਹਿੰਦਾ ਸੀ ਉਹ ਕਈ ਵਾਰ ਉਹਨੂੰ ਆਪਣੇ ਸਾਹਮਣੇ ਖੜਾ ਕਰਕੇ ਉਹਨੂੰ ਪਰਖਣ ਲਈ ਉਸ ਪਾਸੋਂ ਸਵਾਲ ਪੁੱਛਦਾ ਰਹਿੰਦਾ ਸੀ ਇਸ ਸਮੇਂ ਆਪਣੇ ਪਿੱਛੇ ਹਮੇਸ਼ਾ ਡੰਡਾ ਤਿਆਰ ਰੱਖਦਾ ਸੀ ਜੇ ਕਦੀ ਉਹਦਾ ਲੜਕਾ ਕਿਸੇ ਸਵਾਲ ਦਾ ਜਵਾਬ ਭੁੱਲ ਜਾਂਦਾ ਤਾਂ ਉਹਨੂੰ ਖੋਬ ਖੜਕਦੀਆਂ ਅਬੂ हसन ਅਜੇ ਛੋਟਾ ਹੀ ਸੀ ਕਿ ਉਹਦਾ ਪਿਤਾ ਗੁਜ਼ਰ ਗਿਆ ਸਿਰ ਵੀ ਉਹਨੂੰ ਕਿਸੇ ਕਿਸਮ ਦਾ ਫਿਕਰ ਫਾਕਾ ਨਹੀਂ ਸੀ ਕਿਉਂਕਿ ਉਹਦਾ ਪਿਤਾ ਬੜਾ ਅਮੀਰ ਸੀ ਤੇ ਉਹਦੇ ਲਈ ਕਾਫੀ ਦੌਲਤ ਪਿੱਛੇ ਛੱਡ ਗਿਆ ਸੀ ਅਬੂ हसन ਨੇ ਆਪਣੇ ਪੈਸੇ ਦੇ ਦੋ ਹਿੱਸੇ ਕੀਤੇ ਇੱਕ ਹਿੱਸਾ ਤਾਂ ਉਹਨੇ ਇੱਕ ਪਾਸੇ ਬਚਾ ਕੇ ਰੱਖ ਲਿਆ ਤੇ ਦੂਜਾ ਹਿੱਸਾ ਖਾਣ-ਖਰਚਣ ਲਈ ਅਲੱਗ ਕਰ ਲਿਆ ਉਸ ਪਾਸੇ ਖੁੱਲਾ ਪੈਸਾ ਵੇਖ ਕੇ ਉਹਦੇ ਕਈ ਐਰਾ ਵਗੇਰਾ ਮਿੱਤਰ ਬਣ ਗਏ ਇਹ ਸਭ ਔਣੂ ਚੋਕਾ ਵਾਂਗ ਚਿੰਬੜੇ ਰਹੇ ਜਦ ਤੱਕ ਕਿ ਉਹਦਾ ਅੱਧਾ ਧਨ ਖਤਮ ਨਾ ਹੋ ਗਿਆ ਜਦੋਂ ਖਰਚਣ ਲਈ ਕੁਝ ਨਾ ਰਿਹਾ ਤਾਂ ਅਬੂ हसन ਨੇ ਆਪਣੇ ਮਿੱਤਰਾਂ ਪਾਸ ਇਸ ਦਾ ਜ਼ਿਕਰ ਕੀਤਾ ਉਹ ਪਹਿਲਾਂ ਤਾਂ ਉਹਦੀ ਇੱਜ਼ਤ ਕਰਦੇ ਸਨ ਪਰ ਇਹ ਗੱਲ ਸੁਣ ਕੇ ਉਹਦਾ ਮਖੌਲ ਉਡਾਉਣ ਲੱਗ ਪਏ ਅਸਲ ਵਿੱਚ ਉਹਨਾਂ ਦੀ ਮਿੱਤਰਤਾ ਪੈਸੇ ਨਾਲ ਸੀ ਅਹਿਸਨ ਨਾਲ ਨਹੀਂ ਇਹ ਵੇਖ ਕੇ ਅਬੂ ਨੂੰ ਇੰਨਾ ਦੁੱਖ ਹੋਇਆ ਕੀ ਉਹ ਨੇ ਆਪਣੇ ਪੁਰਾਣੇ ਮਿੱਤਰਾਂ ਦਾ ਸਦਾ ਲਈ ਸਾਥ ਛੱਡ ਦਿੱਤਾ ਆਪਣੇ ਮਤਲਬੀ ਮਿੱਤਰਾਂ ਤੋਂ ਛੁਟਕਾਰਾ ਪਾ ਕੇ ਉਹ ਪਾਕੀ ਪੈਸੇ ਨੂੰ ਬੜੀ ਜੁਗਤ ਅਤੇ ਸੰਜਮ ਨਾਲ ਵਰਤਣ ਲੱਗਾ ਉਹਨੇ ਪਰਣ ਕਰ ਲਿਆ ਕਿ ਅੱਗੇ ਤੋਂ ਉਹ ਨਾਵਾ ਖਫਾ ਤੋਂ ਸਿਵਾ ਹੋਰ ਕਿਸੇ ਨਾਲ ਗੱਲ ਤੱਕ ਵੀ ਨਹੀਂ ਕਰੇਗਾ ਅਤੇ ਹਰ ਰੋਜ਼ ਇੱਕ ਮਿੱਤਰ ਬਣਾਵੇਗਾ ਸੋ ਉਹ ਹਰ ਰੋਜ਼ ਸ਼ਹਿਰ ਦੇ ਵੱਡੇ ਪੌਲ ਤੇ ਜਾ ਕੇ ਬਹਿਹ ਜਾਂਦਾ ਸੀ ਜੋ ਕਿ ਇੱਥੇ ਲੋਕਾਂ ਦਾ ਆਮ ਲਾਂਗਾ ਸੀ ਜਿਹੜਾ ਵੀ ਕੋਈ ਅਜਨਬੀ ਉਹਨੂੰ ਮਿਲਦਾ ਉਹ ਇੱਕ ਰਾਤ ਲਈ ਉਹਨੂੰ ਮਹਿਮਾਨ ਬਣਾ ਕੇ ਘਰ ਲੈ ਆਉਂਦਾ ਸੀ ਤੇ ਅਗਲੇ ਸਪਲਕ ਸਵੇਰੇ ਸਵੇਰੇ ਉਹਨੂੰ ਘਰੋਂ ਤੋਰ ਦਿੰਦਾ ਸੀ ਅਤੇ ਫਿਰ ਅਬੂ हसन ਉਹਦੇ ਨਾਲ ਕਦੀ ਕਲਾਮ ਤੱਕ ਵੀ ਨਹੀਂ ਸੀ ਕਰਦਾ ਉਹ ਪੂਰਾ ਇੱਕ ਸਾਲ ਇਸੇ ਤਰ੍ਹਾਂ ਹੀ ਕਰਦਾ ਰਿਹਾ ਇੱਕ ਦਿਨ ਹਰ ਰੋਜ਼ ਜਦੋਂ ਉਹ ਹਰ ਰੋਜ਼ ਵਾਂਗ ਪੁੱਲਤੇ ਬੈਠਾ ਕਿਸੇ ਨਵੇਂ ਮਹਿਮਾਨ ਨੂੰ ਉਡੀਕ ਰਿਹਾ ਸੀ ਤਾਂ ਖਲੀਫਾ ਹਾਰੂ ਉਲ ਰਸ਼ੀਦ ਆਪਣੇ ਅਹਿਲਕਾਰਾਂ ਸਮੇਤ ਉਥੋਂ ਲੰਘਿਆ ਅਬੂ हसन ਖਲੀਫੇ ਨੂੰ ਬਿਲਕੁਲ ਨਾ ਪਛਾਣ ਸਕਿਆ ਕਿਉਂਕਿ ਉਹ ਇੱਕ ਆਮ ਆਦਮੀ ਦਾ ਪੇਸ ਵਟਾ ਕੇ ਬਗਦਾਦ ਦੇ ਗਲੀ ਕੂਚਿਆਂ ਦੀ ਰਕਸ਼ਤ ਕਰ ਰਿਹਾ ਸੀ ਅਬੂ ਨੇ ਉਹਦਾ ਹੱਥ ਫੜ ਕੇ ਕਿਹਾ ਜਨਾਬ ਜੇ ਖੇਚਲ ਨਾ ਸਮਝੋ ਤਾ ਅੱਜ ਰਾਤ ਮੇਰੇ ਕਰ ਚਰਨ ਪਾਓ ਤੇ ਮੈਨੂੰ ਸੇਵਾ ਦਾ ਮਾਣ ਬਖਸ਼ੋ ਖਲੀਫਾ ਉਹਦੇ ਨਾਲ ਤੁਰ ਪਿਆ ਉਹ ਅਬੂ हसन ਦਾ ਸੋਨਾ ਤੇ ਸਜਿਆ ਹੋਇਆ ਘਰ ਵੇਖ ਕੇ ਬਹੁਤ ਖੁਸ਼ ਹੋਇਆ ਕੰਧਾਂ ਤੇ ਬੜੇ ਸੋਹਣੇ ਸੋਹਣੇ ਰੰਗੀਨ ਚਿੱਤਰ ਬਣੇ ਹੋਏ ਸਨ ਤੇ ਵਿਹੜੇ ਵਿੱਚ ਸੁਨਹਿਰੀ ਰੰਗੇ ਪਾਣੀ ਦਾ ਇੱਕ ਫੁਹਾਰਾ ਚੱਲ ਰਿਹਾ ਸੀ ਖਲੀਫੇ ਨੇ ਕਿਹਾ ਉਹ ਤੇਰੀ ਆਉ ਪਗਤ ਵੇਖ ਕੇ ਬਹੁਤ ਖੁਸ਼ ਹੋਇਆ ਹੈ ਤੈਨੂੰ ਇਸ ਦਾ ਇਨਾਮ ਦੇਣਾ ਚਾਹੁੰਦਾ ਕੀ ਤੂੰ ਮੈਨੂੰ ਆਪਣੇ ਜੀਵਨ ਬਾਰੇ ਹੋਰ ਕੁਝ ਦੱਸ ਸਕਦਾ ਹੈ ਅਬੂ ਹਸਨ ਨੇ ਕਿਹਾ ਹਜੂਰ ਇਹ ਸਾਡੀ ਆਖਰੀ ਮੁਲਾਕਾਤ ਹੈ ਮੈਂ ਤੁਹਾਨੂੰ ਫਿਰ ਨਹੀਂ ਮਿਲ ਸਕਣਾ ਖਲੀਫੇ ਨੇ ਹੈਰਾਨ ਹੋ ਕੇ ਪੁੱਛਿਆ ਕਿਉਂ ਇਹ ਤੇ ਅਬੂ ਹਸਨ ਨੇ ਉਹਦੇ ਨਾਲ ਜੋ ਕੁਝ ਉਹਦੇ ਫਰੇਬੀ ਮਿੱਤਰਾਂ ਨਾਲ ਕਰ ਗੁਜ਼ਾਰੀ ਸੀ ਸਭ ਕਹਿ ਸੁਣਾਈ ਕਹਾਣੀ ਸੁਣ ਕੇ ਖਲੀਫੇ ਨੇ ਕਿਹਾ ਤੇਰਾ ਰੋਸ ਬਿਲਕੁਲ ਠੀਕ ਹੈ ਜਦ ਖਲੀਫਾ ਵਿਦਾ ਹੋਣ ਲੱਗਾ ਤਾਂ ਆਣੇ ਅੱਬੂ ਕੋਲੋਂ ਪੁੱਛਿਆ ਕਿ ਉਹਦੀ ਕੋਈ ਇੱਛਾ ਤਾਂ ਨਹੀਂ ਜਿਹੜੀ ਉਹ ਪੂਰੀ ਕਰਨਾ ਚਾਹੁੰਦਾ ਹੋਵੇ ਅੱਬੂ ਨੇ ਕਿਹਾ ਹਜ਼ੂਰ ਸਾਡੇ ਮੁਹੱਲੇ ਵਿੱਚ ਕੁਝ ਸੜੀਅਲ ਚਾਹੀਏ ਮੂਲਾਣੇ ਰਹਿੰਦੇ ਨੇ ਜਦੋਂ ਵੀ ਸਾਡੇ ਘਰ ਰੰਗ ਰਾਗ ਤੇ ਰੌਣਕ ਲੱਗਦੀ ਹੈ ਉਹ ਬੜਾ ਤੱਪਦੇ ਨੇ ਤੇ ਕਾਜੀ ਦੇ ਕੰਨ ਭਰ ਕੇ ਉਹਨੂੰ ਮੇਰੇ ਮਗਰ ਪਾ ਦਿੰਦੇ ਨੇ ਜੇ ਮੇਰੇ ਵੱਸ ਹੋਵੇ ਤਾਂ ਇਨ੍ਹਾਂ ਪਾਛੀਆਂ ਦਾ ਸਿਕੰਜਾ ਖਿੱਚ ਦੇਵਾਂ ਖਲੀਫੇ ਨੇ ਕਿਹਾ ਤੂੰ ਫਿਕਰ ਨਾ ਕਰ ਬੁਰੇ ਦੇ ਸਿਰ ਸਦਾ ਸਵਾ ਪੈਂਦੀ ਹੈ ਗੱਲਾਂ ਕਰਦਿਆਂ ਜਦੋਂ ਅੱਬੂ ਦਾ ਧਿਆਨ ਜਰਾ ਹੋਰ ਪਾਸੇ ਹੋਇਆ ਤਾਂ ਖਲੀਫੇ ਨੇ ਉਹਦੇ ਪਿਆਲੇ ਵਿੱਚ ਕੁਝ ਕੋਲ ਦਿੱਤਾ ਇਸ ਨੂੰ ਪੀਂਦਿਆਂ ਸਾਰੋਂ ਨੂੰ ਹੂਕੀ ਚੜ ਗਈ ਜਦੋਂ ਅੱਬੂ ਬਿਲਕੁਲ ਬੇਸੁਰਤ ਹੋ ਗਿਆ ਤਾਂ ਖਲੀਫੇ ਨੇ ਹੁਕਮ ਅਨੁਸਾਰ ਅੱਬੂ हसन ਨੂੰ ਸ਼ਾਹੀ ਮਹਿਲ ਵਿੱਚ ਲੈ ਜਾ ਕੇ ਪਲੰਘ ਉੱਤੇ ਲਟਾ ਦਿੱਤਾ ਗਿਆ ਇਸ ਤੋਂ ਪਿੱਛੋਂ ਖਲੀਫੇ ਨੇ ਆਪਣੇ ਸਾਰੇ ਨੌਕਰਾਂ ਨੂੰ ਇਕੱਠਾ ਕਰਕੇ ਹੁਕਮ ਦਿੱਤਾ ਕਿ ਜਦੋਂ ਅਬੂ ਹਸਨ ਦੀ ਅੱਖ ਖੁੱਲ੍ਹੇ ਤਾਂ ਉਸ ਨੂੰ ਹਰ ਮੌਮਕਿਨ ਤਰੀਕੇ ਨਾਲ ਯਕੀਨ ਦਿਵਾਇਆ ਜਾਵੇ ਕਿ ਉਹ ਖਲੀਫਾ ਹੈ ਅਤੇ ਉਹਦੇ ਹੁਕਮ ਦੀ ਪੂਰੀ ਤਰ੍ਹਾਂ ਪਾਲਣਾ ਕੀਤੀ ਜਾਵੇ ਇਹ ਕਹਿ ਕੇ ਖਲੀਫਾ ਆਪ ਮਹੱਲ ਦੇ ਇੱਕ ਛੋੜ ਕਮਰੇ ਵਿੱਚ ਲੁਕ ਗਿਆ ਜਦੋਂ ਸਵੇਰਸਾਰ ਅਬੂ ਦੀ ਨੀਂਦ ਖੁੱਲੀ ਤਾਂ ਉਹਨੇ ਆਪਣੇ ਆਪ ਨੂੰ ਇੱਕ ਆਲੀਸ਼ਾਨ ਮਹੱਲ ਵਿੱਚ ਵੇਖ ਕੇ ਅਤੇ ਟੈਲੀਏ ਅੱਗੇ ਪਿੱਛੇ ਫਿਰਦੇ ਵੇਖ ਕੇ ਬੜਾ ਅਚੰਬਾ ਹੋਇਆ ਇੱਕ ਟੈਲੀਏ ਨੇ ਕਿਹਾ ਸਾਡੀ ਜਿੰਦ ਜਾਣਦੇ ਮਾਲਿਕ ਸ਼ਹਿਨशाह सलामत ਇਸ ਵੇਲੇ ਸਵੇਰ ਦੀ ਨਵਾਜ਼ਾ ਬੇਲਾ ਹੈ ਤੇ ਤੁਹਾਡਾ ਹੁਕਮ ਹੈ ਕਿ ਤੁਹਾਨੂੰ ਨੇਮ ਨਾਲ ਇਸ ਵੇਲੇ ਜਗ੍ਹਾ ਦਿੱਤਾ ਜਾਵੇ ਅਬੂ ਆਪਣੇ ਧਿਆਨ ਵਿੱਚ ਮਸਤ ਸੀ ਇਹ ਉਹ ਕਦੀ ਰੇਸ਼ਮੀ ਪੜਦਿਆਂ ਵੱਲ ਅਤੇ ਕਦੀ ਸੁਨਹਿਰੀ ਕੰਧਾਂ ਵੱਲ ਵੇਖ ਰਿਹਾ ਸੀ ਆਖਰ ਨੂੰ ਪੱਕਾ ਯਕੀਨ ਹੋ ਗਿਆ ਸੀ ਕਿ ਜ਼ਰੂਰ ਕੋਈ ਸੁਫਨਿਆਂ ਦੀ ਦੁਨੀਆ ਹੈ ਉਹਨੇ ਇਸ ਗੱਲ ਨੂੰ ਹੋਰ ਪੱਕਿਆ ਕਰਨ ਲਈ ਇੱਕ ਨੌਕਰ ਨੂੰ ਆਵਾਜ਼ ਸਕੀ ਅਤੇ ਪੁੱਛਿਆ ਸੱਚ-ਸੱਚ ਦੱਸ ਕਿੰਨੇ ਕਿੱਥੇ ਅਤੇ ਕੌਣ ਆ ਨੌਕਰ ਨੇ ਉੱਤਰ ਦਿੱਤਾ ਹਜ਼ੂਰ ਤੁਸੀਂ ਇਸ ਦੇਸ਼ ਦੇ ਖਲੀਫਾ ਹੋ ਅਬੂ ਹਸਨ ਨੇ ਕ੍ਰੋਧ ਵਿੱਚ ਆ ਕੇ ਕਿਹਾ ਮੈਂ ਖਲੀਫਾ ਤੂੰ ਸਰਾਸਰ ਝੂਠ ਬਕ ਰਿਹਾ ਹੈ ਮੈਂ ਤਾਂ ਅਬੂ ਹਸਨ ਹਾਂ ਪਰ ਜਦੋਂ ਬਾਕੀ ਨੌਕਰਾਂ ਨੇ ਵੀ ਇਹੋ ਹੀ ਗੱਲ ਦੁਹਰਾਈ ਤਾਂ ਸੱਚਮੁੱਚ ਆਪਣੇ ਆਪ ਨੂੰ ਖਲੀਫਾ ਹੀ ਸਮਝਣ ਲੱਗ ਪਿਆ ਜਦ ਨੌਕਰ ਉਹਨੂੰ ਕੱਪੜੇ ਪਵਾਉਣ ਲਈ ਆਏ ਤਾਂ ਉਹ ਦਿਲ ਹੀ ਦਿਲ ਵਿੱਚ ਹੈਰਾਨ ਸੀ ਕਿ ਰਾਤੋਂ ਰਾਤ ਵਿੱਚ ਉਹ ਖਲੀਫਾ ਕਿਵੇਂ ਬਣ ਗਿਆ ਇੱਕ ਨੌਕਰ ਹੀਰਿਆਂ ਨਾਲ ਜੜੀ ਕੀਮਖਾਵ ਦੀ ਜੁੱਤੀ ਲੈ ਆਇਆ ਜਿਹੜੀ ਅਬੂ ਹਸਨ ਨੇ ਡਰਦਿਆਂ ਡਰਦਿਆਂ ਪਾਈ ਦੂਜਾ ਸੋਨੇ ਦੀ ਚਿਰਮਚੀ ਵਿੱਚ ਉਹਦੇ ਹੱਥ ਧਵਾਉਣ ਲੱਗ ਪਿਆ ਤੇ ਤੀਜਾ ਉਹਦੇ ਪੈਣਨ ਲਈ ਇੱਕ ਸ਼ਾਨਦਾਰ ਸੁਨਹਿਰੀ ਚੋਗਾ ਲਿਆਇਆ ਜਿਸਵੇਂ ਉਹ ਬਿਲਕੁਲ ਤਿਆਰ ਹੋ ਗਿਆ ਤੇ ਇੱਕ ਨੌਕਰ ਨੇ ਆ ਪੁੱਛਿਆ ਸ਼ਹਿਰ ਦੇ ਪ੍ਰਬੰਧ ਬਾਰੇ ਜੇ ਕੋਈ ਹੁਕਮ ਹੋਵੇ ਤਾਂ ਹੋਰ ਦੱਸਣ ਦੀ ਕਿਰਪਾ ਕਰਨਾ ਤਾਂ ਜੋ ਉਹ ਫੌਰਨ ਅਮਲ ਕੀਤਾ ਜਾਵੇ ਅੱਬੂ ਨੇ ਸੋਚਿਆ ਕਿ ਹੁਣ ਉਹਨਾਂ ਦੁਸ਼ਟ ਮੋਲਾਣਿਆਂ ਨੂੰ ਸਿੱਧਾ ਕਰਨ ਦਾ ਚੰਗਾ ਮੌਕਾ ਹੈ ਐਸ ਲਈ ਉਹਨੇ ਫੌਰਨ ਹੁਕਮ ਦਿੱਤਾ ਕਿ ਉਹਦੇ ਘਰ ਵਾਲੀ ਮਸੀਤ ਦੇ ਮੋਲਾਣਿਆਂ ਨੂੰ ਹਜ਼ਾਰ ਹਜ਼ਾਰ ਛੱਤਰ ਮਾਰੇ ਜਾਣ ਅਤੇ ਫਿਰ ਉਹਨਾਂ ਦਾ ਮੂੰਹ ਕਾਲਾ ਕਰਕੇ ਅਤੇ ਖੋਤੇ ਤੇ ਪੁੱਠੇ ਬਿਠਾ ਕੇ ਸਾਰੇ ਸ਼ਹਿਰ ਵਿੱਚ ਫੇਰਿਆ ਜਾਵੇ ਤੇ ਨਾਲ ਨਾਲ ਇਹ ਵੀ ਐਲਾਨ ਕੀਤਾ ਜਾਵੇ ਕਿ ਅੱਗੇ ਤੋਂ ਜੋ ਵੀ ਕੋਈ ਆਪਣੇ ਗਵਾਂਡੀਆਂ ਨਾਲ ਬਦਸਲੂਕੀ ਕਰੇਗਾ ਉਹਦੀ ਇਹੋ ਜਿਹੀ ਦੁਰਦਸ਼ਾ ਹੋਵੇਗੀ। ਨੌਕਰ ਨੇ ਕਿਹਾ ਹੁਕਮ ਦੀ ਪੂਰੀ ਤਰ੍ਹਾਂ ਪਾਲਣਾ ਕੀਤੀ ਜਾਵੇਗੀ ਕੋਈ ਹੋਰ ਹੁਕਮ ਹਜ਼ੂਰ। हां अब्बू हसन ਨੇ ਕਿਹਾ ਮਸੀਤ ਦੇ ਨਾਲ ਹੀ ਇੱਕ ਭੀੜੀ ਜਹੀ ਗਲੀ ਵਿੱਚ अब्बू हसन ਦਾ ਘਰ ਪੁੱਛ ਕੇ ਉਹਦੀ ਮਾਂ ਨੂੰ 100 ਮੋਹਰਾਂ ਦਿਆਓ ਜਦੋਂ ਨੌਕਰ ਚਲਾ ਗਿਆ ਤਾਂ अब्बू हसन ਨੇ ਖਾਣਾ ਤਿਆਰ ਕਰਨ ਲਈ ਹੁਕਮ ਦਿੱਤਾ ਉਹਨੂੰ ਉਸ ਵੇਲੇ ਇੱਕ ਜਗਮਗ ਕਰ ਰਹੇ ਕਮਰੇ ਵਿੱਚ ਲਿਆਂਦਾ ਗਿਆ ਜਿੱਥੇ ਅਨੇਕਾਂ ਕਿਸਮ ਦੇ ਖਾਣੇ ਮੇਜ਼ ਤੇ ਸਜੇ ਪਏ ਸਨ ਉਹਨੇ ਸੋਚਿਆ ਰਾਤ ਵਾਲਾ ਮਹਿਮਾਨ ਜ਼ਰੂਰ ਕੋਈ ਜਿੰਨਾਂ ਦਾ ਰਾਜਾ ਹੋਣਾ ਹੈ ਜਿਨੇ ਉਹਨੂੰ ਇੰਨਾ ਇਨਾਮ ਦੇਣ ਲਈ ਆਪਣੇ ਨਾਲ ਹੀ ਪਰੀਆਂ ਦੇ ਦੇਸ਼ ਵਿੱਚ ਲੈ ਆਂਦਾ ਹੈ ਇੱਥੇ ਹਰ ਇੱਕ ਚੀਜ਼ ਅਜੀਬ ਤੋਂ ਅਜੀਬ ਨਜ਼ਰ ਆ ਰਹੀ ਹੈ ਹਾਲ ਹੀ ਉਹ ਸੋਚੀ ਰਹਾ ਸੀ ਕਿ ਇੱਕ ਨੌਕਰਾਨੀ ਨੇ ਉਹਦੇ ਲਈ ਸ਼ਰਾਬ ਦਾ ਪਿਆਲਾ ਭਰਿਆ ਤੇ ਪਤਾ ਨਹੀਂ ਉਹਦੇ ਵਿੱਚ ਹੋਰ ਕੀ ਪਾ ਦਿੱਤਾ ਜਿਸ ਨੂੰ ਪੀਂਦਿਆਂ ਹੀ ਅੱਬੂ ਨੂੰ ਨੀਂਦ ਆ ਗਈ ਖਲੀਫਾ ਆਪਣੀ ਲੁਕਵੀਂ ਥਾਂ ਤੋਂ ਬਾਹਰ ਆਇਆ ਅਤੇ ਓਨੇ ਹੁਕਮ ਦਿੱਤਾ ਕਿ ਅਬੂ हसन ਨੂੰ ਚਕਵਾ ਕੇ ਉਹਦੇ ਘਰ ਪਹੁੰਚਾ ਦਿੱਤਾ ਜਾਵੇ। ਅਬੂ हसन ਨੂੰ ਮੋਹਣੇ ਰੀਹੀ ਜਾਗ ਆ ਗਈ ਓਨੇ ਨੌਕਰਾਂ ਨੂੰ ਹਾਜ਼ਰ ਹੋਣ ਲਈ ਹੁਕਮ ਦਿੱਤਾ। ਸਭ ਤਾਂ ਬਿਲਕੁਲ ਚੁੱਪਚਾਪ ਸੀ। ਓਹਨੂੰ ਅੱਗੋਂ ਕੋਈ ਉੱਤਰ ਨਾ ਮਿਲਿਆ। ਆਖਿਰ ਜਦ ਉਹ ਉੱਚੀ-ਉੱਚੀ ਟੋਰਾ ਮਾਰਨ ਲੱਗਾ ਤਾਂ ਉਹਦੀ ਮਾਂ ਭੱਜ-ਭੱਜ ਕੇ ਉਹਦੇ ਪਾਸ ਆਈ। ਅੱਬੂ ਅਜੇ ਤੱਕ ਆਪਣੇ ਆਪ ਨੂੰ ਖਲੀਫਾ ਹੀ ਸਮਝ ਰਿਹਾ ਸੀ। ਐਸ ਲਈ ਅੱਬੂ ਨੇ ਕਿਹਾ ਬੁੱਢੀਏ ਤੂੰ ਕੌਣ ਹੈ ਤੇ ਇਥੇ ਕਿਸ ਤਰ੍ਹਾਂ ਆਈ ਹੈ ਉਹਦੀ ਮਾਂ ਨੇ ਹੈਰਾਨ ਹੋ ਕੇ ਉੱਤਰ ਦਿੱਤਾ ਮੈਂ ਆ ਤੇਰੀ ਮਾਂ ਬੇਟਾ ਅੱਬੂ ਨੇ ਗੁੱਸੇ ਵਿੱਚ ਕੜਕ ਕੇ ਕਿਹਾ ਤੇਰੀ ਅਕਲ ਟਿਕਾਣੇ ਹੈ ਕਿ ਨਹੀਂ ਤੈਨੂੰ ਪਤਾ ਨਹੀਂ ਮੈਂ ਖਲੀਫਾ ਹਾਂ ਸਾਰੇ ਦੇਸ਼ ਦਾ ਰਾਜਾ ਉਹਦੀ ਮਾਂ ਨੇ ਘਬਰਾ ਕੇ ਉੱਤਰ ਦਿੱਤਾ ਚੁੱਪ ਕਰ ਬੇਟਾ ਇਹੋ ਜਿਹੀਆਂ ਢੀਂਗਾ ਨਹੀਂ ਮਾਰੀਦੀਆਂ ਜੇ ਕਿਸੇ ਨੇ ਇਹ ਗੱਲ ਸੁਣ ਲਈ ਤੱਕ ਕੀਤੀ ਅਸੀਂ ਦੋਵੇਂ ਹੀ ਨਾਂ ਵੱਜ ਜਾਈਏ ਹਾਲ ਹੀ ਕੱਲ੍ਹ ਈ ਖਲੀਫਾ ਨੇ ਤੇਰੇ ਦੁਸ਼ਮਣਾਂ ਨੂੰ ਦੇਸ਼ ਬਾਹਰ ਕੱਢ ਦਿੱਤਾ ਏ ਤੇ ਤੇ ਮੈਨੂੰ 100 ਮੋਹਰ ਇਨਾਮ ਦਿੱਤੀਆਂ ਨੇ ਇਹ ਸੁਣ ਕੇ ਅੱਬੂ ਹੋਰ ਵੀ ਉੱਚੀ ਕੜਕ ਕੇ ਬੋਲਿਆ ਮੈਂ ਹੀ ਤਾਂ ਕੱਲ ਤੈਨੂੰ 100 ਮੋਹਰਾਂ ਭੇਜੀਆਂ ਸਨ ਇਹ ਕਹਿ ਕੇ ਉਹਨੇ ਇੱਕ ਛੋਟੀ ਫੜੀ ਅਤੇ ਆਪਣੀ ਮਾਂ ਨੂੰ ਖੂਬ ਮਾਰਿਆ ਕਿਉਂਕਿ ਉਹ ਇਹ ਕੱਲ ਮੰਨਦੀ ਨਹੀਂ ਸੀ ਕਿ ਉਹ ਖਲੀਫਾ ਹੈ ਰੋਲਾ-ਵੋਲਾ ਪਾਉਣ ਕਰਕੇ ਗਵਾਂਢੀ ਭੱਜੀ ਆਏ ਤੇ ਉਹਦੀ ਮਾਂ ਨੂੰ ਉੱਥੇ ਹੱਥੋਂ ਛਡਾਇਆ ਸਾਰਿਆਂ ਨੇ ਸਮਝਾਇਆ ਕਿ ਅੱਬੂ ਜ਼ਰੂਰ ਪਾਗਲ ਹੋ ਗਿਆ ਹੈ ਉਹਨਾਂ ਨੇ ਉਹਦੇ ਹੱਥ ਜਕੜ ਕੇ ਬੰਨ ਦਿੱਤੇ ਤੇ ਗਲ ਵਿੱਚ ਇੱਕ ਮੋਟੀ ਸਾਰੀ ਜ਼ੰਜੀਰ ਪਾ ਕੇ ਇੱਕ ਹਨੇਰੀ ਕੋਠੜੀ ਦੇ ਮੂੰਹੇ ਨਾਲ ਬੰਨ ਦਿੱਤਾ ਅਤੇ ਉਹਦੀ ਖੂਬ ਮਰਮਮਤ ਕੀਤੀ ਫਿਰ ਉਹਨਾਂ ਖਾਣ ਲਈ ਉਹਨੂੰ ਇੱਕ ਬੜੀ ਬਕਬਕੀ ਜਹੀ ਦਵਾਈ ਦੇ ਦਿੱਤੀ ਜਦੋਂ ਇਸ ਤਰਾੰਪੂਰੇ ਹਾਲ ਬੋਕੇ ਦਿਹਾੜੇ 10 ਕੁ ਦਿਨ ਲੰਘ ਗਏ ਤਾਂ ਉਹਦੀ ਮਾਂ ਉਹਨੂੰ ਮਿਲਣ ਲਈ ਆਈ ਉਹਨੇ ਬਾਰੀ ਵਿੱਚੋਂ ਛਾਤੀ ਮਾਰ ਕੇ ਵੇਖਿਆ ਕਿ ਅਪੂਨੀ ਮੋਚਨਾ ਜਿਹਾ ਹੋ ਕੇ ਚੁੱਪਚਾਪ ਬੈਠਾ ਹੈ ਮਾਂ ਵੱਲ ਵੇਖ ਕੇ ਉਹ ਕਹਿਣ ਲੱਗਾ ਮਾਂ ਮੈਨੂੰ ਬੜਾ ਅਫਸੋਸ ਹੈ ਕਿ ਮੈਂ ਤੇਰੇ ਤੇ ਹੱਥ ਚੁੱਕਿਆ ਤੇ ਹੋਰ ਬੜੀਆਂ ਮੂਰਖਾਂ ਵਾਲੀਆਂ ਗੱਲਾਂ ਕੀਤੀਆਂ ਤੂੰ ਮੇਰੀ ਭੁੱਲ ਬਖਸ਼ ਦੇ ਮਾਣੂ ਅੱਬੂ ਤੋਂ ਬੜਾ ਤਰਸ ਆਇਆ ਤੇ ਉਹ ਅੱਬੂ ਨੂੰ ਉਸ ਕਾਲ ਕੋਠੜੀ ਵਿੱਚੋਂ ਕੱਢ ਕੇ ਘਰ ਲੈ ਆਈ ਹੁਣ ਸਭ ਨੂੰ ਪਤਾ ਲੱਗ ਗਿਆ ਕਿ ਅੱਬੂ ਦਾ ਸੁਦਾ ਦੂਰ ਹੋ ਗਿਆ ਹੈ ਪਹਿਲਾਂ ਤਾਂ ਵਿਕਾਰਾ ਕਈ ਦਿਨ ਵਿਚਾਰਾ ਕਈ ਦਿਨ ਸ਼ਰਮ ਦੇ ਮਾਰੇ ਘਰ ਹੀ ਬੈਠਾ ਰਿਹਾ ਪਰ ਇਕੱਲਾ ਚੁੱਪ ਬੈ ਬੈ ਕੇ ਉਹ ਤੰਗ ਆ ਗਿਆ ਤੇ ਪਹਿਲਾਂ ਵਾਂਗ ਹੀ ਪੁਲ ਤੇ ਜਾਣ ਲੱਗ ਪਿਆ ਇੱਕ ਦਿਨ ਜਦ ਉਹ ਰੋਜ਼ ਵਾਂਗ ਉੱਥੇ ਬੈਠਾ ਆਉਂਦੇ ਜਾਂਦੇ ਲੋਕਾਂ ਨੂੰ ਵੇਖ ਰਿਹਾ ਸੀ ਤਾਂ ਖਲੀਫਾ ਫੇਰ ਇੱਕ ਸੌਦਾਗਰ ਦੇ ਪੇਸ ਵਿੱਚੋਂ ਲੰਘਿਆ। ਅਬੂ हसन ਨੇ ਉਹਨੂੰ ਵੇਖਦਿਆਂ ਹੀ ਪਹਿਚਾਨ ਲਿਆ ਅਤੇ ਕਹਿਣ ਲੱਗਾ, "ਓ ਦਗੇਵਾਜ਼ ਜਿੰਨ ਤੂੰ ਹੀ ਮੈਨੂੰ ਖਲੀਫਾ ਹੋਣ ਦਾ ਭਲੇਖਾ ਪਾ ਕੇ ਲੋਕਾਂ ਸਾਹਮਣੇ ਖੜਨ ਜੋਗਾ ਨਹੀਂ ਛੱਡਿਆ। ਕੀ ਤੂੰ ਮੈਨੂੰ ਫੇਰ ਫਸਾਉਣ ਆਇਆ ਹੈ?" ਖਲੀਫੇ ਨੇ ਹੱਸ ਕੇ ਕਿਹਾ, "ਕਿਉਂ ਬਈ ਦੱਸ ਖਾਂ ਮੈਂ ਤੇਰਾ ਕੀ ਵਿਗਾੜਿਆ ਏ? ਤੂੰ ਚਾਹੁੰਦਾ ਸੈਂ ਕਿ ਤੇਰੇ ਦੁਸ਼ਮਣਾਂ ਨੂੰ ਸਜ਼ਾ ਮਿਲੇ?" ਕੀ ਤੇਰੀ ਮਨਸ਼ਾ ਪੂਰੀ ਨਹੀਂ ਹੋਈ ਅਬੂ हसन ਨੇ ਕਿਹਾ ਉਹਨਾਂ ਨੂੰ ਤਾਂ ਸਜ਼ਾ ਤਾਂ ਜ਼ਰੂਰ ਮਿਲ ਗਈ ਹੈ ਪਰ ਮੈਂ ਵੀ ਤਾਂ ਨਾਲ ਹੀ ਮੁਫਤ ਦਾ ਰਗੜਿਆ ਗਿਆ ਪਰ ਮੈਂ ਤੈਨੂੰ ਕੀ ਤੋਸ਼ ਦੇਵਾਂ ਮੈਨੂੰ ਤਾਂ ਆਪਣੀ ਹੀ ਮੂਰਖਤਾ ਦੀ ਸਜ਼ਾ ਮਿਲੀ ਹੈ ਗੱਲਾਂបਾਤਾਂ ਕਰਦਿਆਂ ਅਬੂ ਦਾ ਗੁੱਸਾ ਠੰਡਾ ਹੋ ਗਿਆ ਅਤੇ ਉਹ ਦੋਨੋਂ ਆਪਸ ਵਿੱਚ ਪੱਕੇ ਮਿੱਤਰ ਬਣ ਗਏ ਖਲੀਫਾ ਅਬੂ हसन ਉਹ ਮਹੱਲ ਵਿੱਚ ਰਹਿਣ ਲਈ ਨਾਲ ਲੈ ਗਿਆ ਕੁਝ ਚਿਰ ਪਿਛੋਂ ਬੀਗਮ ਜ਼ਵੇਦਾ ਦੀ ਇੱਕ ਗੋਲੀ ਨਾਲ ਜਿਸ ਦਾ ਨਾਮ ਨਜ਼ਾਮਤ ਫੁਆਦ ਸੀ ਵਿਆਹ ਕਰ ਦਿੱਤਾ। ਉਹ ਬੜੀ ਸੁੰਦਰ ਤੇ ਨੇਕਦਿਲ ਔਰਤ ਸੀ। ਇਸ ਲਈ ਉਹ ਦੋਵੇਂ ਕਾਫੀ ਸਮਾਂ ਖੁਸ਼ੀ-ਖੁਸ਼ੀ ਰਹਿੰਦੇ ਰਹੇ ਪਰ ਹੈਸਨ ਨੂੰ ਹੈਸਨ ਨੂੰ ਬੜੇ ਫਜ਼ੂਲ ਖਰਚ ਇਸ ਲਈ ਉਹਨਾਂ ਦਾ ਸਾਰਾ ਰੁਪਇਆ ਪੈਸਾ ਜਲਦੀ ਹੀ ਖਤਮ ਹੋ ਗਿਆ। ਅਬੂ हसन ਹੈਰਾਨ ਸੀ। ਇਹੋ ਪੈਸੇ ਦਾ ਹੁਣ ਕਿੱਥੋਂ ਪ੍ਰਬੰਧ ਕਰੇ ਅਚਾਨਕ ਉਹਨੂੰ ਖਿਆਲ ਆਇਆ ਕਿ ਜਿਵੇਂ ਖਲੀਫਾ ਨੇ ਉਹਨੂੰ ਬੁੱਧੂ ਬਣਾਇਆ ਸੀ ਕਿਉਂ ਨਾ ਉਹ ਵੀ ਉਸ ਤੋਂ ਆਪਣਾ ਬਦਲਾ ਲਵੇ ਉਹਨੂੰ ਉਸ ਵੇਲੇ ਇੱਕ ਵਿਉਂਤ ਸੱਜੀ ਉਹੋ ਆਪਣੀ ਬੋਟੀ ਨੂੰ ਕਹਿਣ ਲੱਗਾ ਅਸੀਂ ਦੋਵੇਂ ਝੂਠੀ-ਮੁੱਠੀ ਮਰਨ ਦਾ ਬਹਾਨਾ ਕਰੀਏ ਮੈਂ ਲੇਟ ਜਾਵਾਂਗਾ ਤੇ ਤੂੰ ਮੇਰੇ ਉੱਤੇ ਕਫਨ ਪਾ ਦੇਈ ਤੇ ਰੋਂਦੀ-ਪਿਟਦੀ ਬੇਗਮ ਜ਼ਵੇਦਾ ਪਾਸ ਜਾ ਕੇ ਉਹਨੂੰ ਮੇਰੀ ਮੌਤ ਦੀ ਖਬਰ ਸੁਣਾ ਦੇਈ ਉਹ ਤੇਰੇ ਤੈਨੂੰ ਮੇਰੇ ਦੱਬਣ ਲਈ 200 ਮੋਹਰਾਂ ਦੇਵੇਗੀ ਤੇ ਫਿਰ ਅਤੇਰੀ ਵਾਰੀ ਆਵੇਗੀ ਤੇ ਮਰਨ ਦਾ ਬਹਾਨਾ ਕਰੀ ਤੇ ਮੈਂ ਖਲੀਫਾ ਨੂੰ ਰੋਂਦਾ ਪਿੱਟਦਾ ਇਹ ਖਬਰ ਜਾ ਸੁਣਾਵਾਗਾ ਤੇ ਉਹ ਵੀ ਮੈਨੂੰ 200 ਮੋਹਰਾਂ ਦੇਵੇਗਾ 200 ਦੋਹਾਂ ਨੇ ਇਸੇ ਤਰ੍ਹਾਂ ਕੀਤਾ ਪਹਿਲਾ ਨਜਾਤੁਲ ਫੁਆਦਰ ਰੋਂਦੀ ਕਰ ਲੌਂਦੀ ਬੇਗਮ ਪਾਸ ਗਈ ਬੇਗਮ ਨੇ ਅਬੂ ਦੀ ਮੌਤ ਤੇ ਬੜਾ ਦੁੱਖ ਪ੍ਰਗਟ ਕੀਤਾ ਅਤੇ ਖਰਚ ਲਈ 200 ਮੋਹਰਾਂ ਦਿੱਤੀਆਂ ਫਿਰ ਬੁਦੀ ਪਾਰੀ ਆਈ ਉਹ ਖਲੀਫੇ ਪਾਸ ਗਿਆ ਤੇ ਬੜੀ ਪੂਰੀ ਸ਼ਕਲ ਬਣਾ ਕੇ ਆਪਣੀ ਬੌਟੀ ਦੇ ਮਰਨ ਦੀ ਖਬਰ ਜਾ ਸੁਣਾਈ ਬੇਗਮ ਬਾਜ ਖਲੀਫੇ ਨੇ ਵੀ ਉਹਦੀ ਬੌਟੀ ਦੀ ਮੌਤ ਤੇ दिली ਹਮਦਰਦੀ ਦਿਖਾਈ ਤੇ ਉਹਦੀ ਅੰਤਿਮ ਕੇਰਿਆ ਲਈ 200 ਮੋਹਰਾਂ ਦਿੱਤੀਆਂ ਅਬੂ हसन ਤੇ ਉਹਦੀ ਬੌਟੀ ਆਪਣੀ ਸਫਲਤਾ ਤੇ ਬਹੁਤ ਹੀ ਖੁਸ਼ ਹੋਏ ਤੇ ਮੁਦਰਾ ਦਾ ਢੇਰ ਸਾਹਮਣੇ ਰੱਖ ਕੇ ਬੜਾ ਚਿਰ ਹੱਸ-ਹੱਸ ਦੂਰੇ ਹੁੰਦੇ ਰਹੇ ਉਦھر ਜਦ ਖਲੀਫਾ ਜਬੇਦਾ ਨਾਲ ਉਹਦੀ ਸਭ ਤੋਂ ਪਿਆਰੀ ਗੋਲੀ ਦੀ ਮੌਤ ਤੇ ਅਫਸੋਸ ਕਰਨ ਗਿਆ ਤਾਂ ਅਗੋ ਜਬੇਦਾ ਬੜੇ ਦੁਖੀ ਹਿਰਦੇ ਨਾਲ ਖਲੀਫਾ ਨੂੰ ਅੱਬੂ ਦੇ ਮਰਨ ਦੀ ਖਬਰ ਸੁਣਾਉਣ ਲੱਗ ਪਈ ਇਹ ਸੁਣ ਕੇ ਖਲੀਫੇ ਦਾ ਹਾਸਾ ਨਿਕਲ ਗਿਆ ਤੇ ਉਹ ਕਹਿਣ ਲੱਗਾ ਕਿ ਤੈਨੂੰ ਜ਼ਰੂਰ ਟਪਲਾ ਲੱਗਾ ਏ ਉਹ ਤਾਂ ਅੱਬੂ ਦੀ ਬੋਟੀ ਮਰੀ ਐ ਨਾ ਕਿ ਅੱਬੂ ਰਾਣੀ ਕਹਿਣ ਲੱਗੀ ਤੁਸੀਂ ਵੀ ਹੱਦ ਕਰ ਦਿਓ ਕਿਤੇ ਭੁਲੇਖੇ 'ਚ ਨਾ ਰਹਿਣਾ ਉਹ ਤਾਂ ਅੱਬੂ ਮਰਿਆ ਐ ਨਜਾਤੁਲ ਫੁਆਦ ਤਾਂ ਹੁਣ ਇੱਥੋਂ ਹੋ ਕੇ ਗਈ ਐ ਵਿਚਾਰੀ ਦਾ ਰੋ ਰੋ ਕੇ ਕੀ ਹਾਲ ਹੋਇਆ ਐ ਇਸ ਤਰ੍ਹਾਂ ਕਿੰਨਾ ਚਿਰ ਦੋਹਾਂ ਵਿੱਚ ਬੜੀ دیر ਤੱਕ ਤਕਰਾਰ ਹੁੰਦੀ ਰਹੀ ਖਲੀਫਾ ਕਹੇ ਨਜਾਤੁਲ ਫੁਆਦ ਮਰੀ ਐ ਤੇ ਰਾਣੀ ਕਹੇ ਅੱਬੂ ਮਰਿਆ ਐ ਆਖਿਰ ਫੈਸਲਾ ਇਹ ਹੋਇਆ ਕਿ ਇਸ ਗੱਲ ਦੀ ਤਸਦੀਕ ਕਰਨ ਲਈ ਖਲੀਫਾ ਦੇ ਪੁਰਾਣੇ ਨੌਕਰ ਮਸ਼ਰੂਰ ਨੂੰ ਭੇਜਿਆ ਜਾਏ। ਅਬੂ हसन ਅੱਗੇ ਹੀ ਤਾੜ ਵਿੱਚ ਸੀ ਕਿ ਖਲੀਫਾ ਵੱਲੋਂ ਕੋਈ ਨਾ ਕੋਈ ਜ਼ਰੂਰ ਹੋਣਾ ਵਾਲ ਆਵੇਗਾ। ਇਸ ਲਈ ਜਦ ਹੋਣੇ ਦੂਰ ਮਸ਼ਰੂਰ ਨੂੰ ਆਉਂਦਿਆਂ ਵੇਖਿਆ ਤਾਂ ਉਹਨੇ ਨਜਾਤੁਲ ਫੁਆਦ ਨੂੰ ਕਿਹਾ ਮਸ਼ਰੂਰ ਸਾਡੇ ਘਰ ਵੱਲ ਆ ਰਿਹਾ ਹੈ। ਮੇਰਾ ਖਿਆਲ ਹੈ ਕਿ ਖਲੀਫਾ ਨੇ ਉਹਨੂੰ ਇਹ ਵੇਖਣ ਲਈ ਭੇਜਿਆ ਹੈ ਕਿ ਸਾਡੇ ਦੋਹਾਂ ਵਿੱਚੋਂ ਕੌਣ ਮਰਿਆ ਹੈ। ਤੂੰ ਝਟਪਟ ਕਫਨ ਤਾਣ ਕੇ ਲੇਟ ਜਾ ਤੇ ਹਿੱਲੀ ਬਿਲਕੁਲ ਨਾ ਨਜਾਲਤੁਲ ਫੁਆਦ ਹਾਲਮੀ ਲੇਤੀ ਹੀ ਸੀ ਕਿ ਮਸ਼ਰੂਰ ਨੇ ਆ ਬੂਰਾ ਬੂਹਾ ਖੜਕਾਇਆ યા ਬੂਹ हसन ਬੂਰਾ ਜਿਹਾ ਮੂੰਹ ਬਣਾ ਕੇ ਬੂਹਾ ਖੋਲਣ ਗਿਆ ਨਜਾਲਫਤੁਲ ਫੁਆਦ ਤੇ ਕਫਨ ਪਿਆ ਹੋਇਆ ਵੇਖ ਕੇ ਉਹ ਮੁਰਦੇ ਪੈਰੀ ਚਲਾ ਗਿਆ ਤੇ ਜੋ ਕੁਝ ਉਥੇ ਵੇਖਿਆ ਸੀ ਉਹਨੇ ਖਲੀਫੇ ਨੂੰ ਜਾ ਦੱਸਿਆ ਜਦੋਂ ਰਾਣੀ ਨੇ ਮਸ਼ਰੂਰ ਦਾ ਬਿਆਨ ਸੁਣਿਆ ਤਾ ਉਹਨੂੰ ਬੜਾ ਗੁੱਸਾ ਆਇਆ ਉਹਨੇ ਸਮਝਿਆ ਕਿ ਉਹਨੇ ਜਾਣ ਬੁੱਝ ਕੇ ਖਲੀਫੇ ਦਾ ਪੱਖ ਕੀਤਾ ਹੈ ਇਸ ਲਈ ਉਹਨੇ ਆਪਣੀ ਇੱਕ ਬੁੱਢੀ ਨੌਕਰਾਨੀ ਨੂੰ ਚੇੜੀਪੜੀ ਸਿਆਣੀ ਤੇ ਸੱਚੀ ਸੀ ਇਸ ਗੱਲ ਦੇ ਝੂਠ ਸੱਚ ਦਾ ਪਤਾ ਲਾਉਣ ਲਈ ਭੇਜਿਆ ਬੁੱਢੀ ਨੌਕਰਾਨੀ ਬੜੀ ਕਾਲੀ ਕਾਲੀ ਅੱਬੂ ਦੇ ਘਰ ਵੱਲ ਗਈ ਅੱਬੂ ਪਹਿਲਾਂ ਹੀ ਉਡੀਕ ਵਿੱਚ ਸੀ ਕਿ ਹੁਣ ਰਾਣੀ ਦੀ ਵਾਰੀ ਹੈ ਅਤੀਓ ਜ਼ਰੂਰ ਕਿਸੇ ਨਾ ਕਿਸੇ ਨੂੰ ਉਹਨਾਂ ਦੇ ਵੱਲ ਭੇਜੇਗੀ ਸੋ ਜਦੋਂ ਉਹਨੇ ਬਾਰੀ ਵਿੱਚ ਬੁੱਢੀ ਨੂੰ ਆਉਂਦਿਆਂ ਵੇਖਿਆ ਤਾਂ ਉਹ ਆਪਣੀ ਬੋਟੀ ਨੂੰ ਸਮਝਾ ਭੁਜਾ ਕੇ ਕਫਨ ਤਾਣ ਕੇ ਲੰਬਾ ਪੈ ਗਿਆ ਅਤੇ ਨਜਾਤੁਲ ਫੁਆਦ ਚਾਰੋ ਜਾਰ ਰੋਂਦਿਆਂ ਕਹਿਣ ਲੱਗੀ ਹਾਈਵੇ ਕਿੱਥੇ ਚਲਾ ਗਏ ਮੇਰੇ ਸਾਈਆਂ ਮੈਨੂੰ ਕੱਲੀ ਨੂੰ ਛੱਡ ਕੇ ਹਾਈਵੇ ਰੱਬਾ ਜੇ ਮੈਨੂੰ ਇਹ ਦਿਨ ਵਿਖਾਉਣਾ ਸੀ ਤਾਂ ਮੈਂ ਜੰਮ ਦੀ ਇਹ ਕਿਉਂ ਨਾ ਮਰ ਗਈ ਬੁੱਢੀ ਨੇ ਨਜਾਤੁਲ ਫੁਆਦ ਦਾ ਇਹ ਹਾਲ ਵੇਖ ਕੇ ਸਾਰਾ ਹਾਲ ਰਾਣੀ ਨੂੰ ਜਾ ਸੁਣਾਇਆ ਹੁਣ ਰਾਣੀ ਨੂੰ ਪੂਰਾ ਯਕੀਨ ਹੋ ਗਿਆ ਕਿ ਮਸ਼ਰੂਰ ਨੇ ਖਲੀਫੇ ਨੂੰ ਖੁਸ਼ ਕਰਨ ਲਈ ਸਰਾਸਰ ਝੂਠ ਬੋਲਿਆ ਹੈ ਜਦ ਰਾਣੀ ਨੇ ਮਸ਼ਰੂਰ ਨੂੰ ਬੁਲਾ ਕੇ ਝਾੜ ਪਾਈ ਤਾਂ ਮਸ਼ਰੂਰ ਨੇ ਕਿਹਾ بیگم ਸਾਹਿਬਾ ਮੈਂ ਜੋ ਕੁਝ ਅੱਖੀ ਵੇਖਿਆ ਹੈ ਕਹਿ ਸੁਣਾਇਆ ਹੈ ਇਹ ਬਖੇੜਾ ਬੁੱਢੀ ਪਉਣ ਲਈ ਝੂਠੀਆਂ ਸੱਚੀਆਂ ਬਣਾ ਬਣਾ ਕੇ ਸੁਣਾ ਰਹੀ ਹੈ ਬੁੱਧੀ ਨੌਕਰਾਨੀ ਆਪਣੀ ਤੇ ਲੱਗੀ ਇਸ ਤਾਹਮਤ ਤੇ ਗੁੱਸੇ ਨਾਲ ਭੜਕ ਉੱਠੀ ਅਤੇ ਕਹਿਣ ਲੱਗੀ ਬਖੇੜਾ ਤਾਂ ਤੂੰ ਪਾ ਰਿਹਾ ਹੈ ਤੇ ਸਾਰੀ ਗੱਲ ਮੇਰੇ ਸਿਰ ਮੜ ਰਿਹਾ ਹੈ ਕੁਝ ਸ਼ਰਮ ਕਰ ਸਾਬਨੇ ਰੱਬਗੇ ਜਵਾਬ ਦੇਣਾ ਹੈ ਜਦ ਇਹ ਝਗੜਾ ਵਾਧਾ ਗਿਆ ਤਾਂ ਖਲੀਫਾ ਹੈਰਾਨ ਸੀ ਕਿ ਅਸਲ ਵਿੱਚ ਗੱਲ ਕੀ ਸੀ ਆਖਿਰ ਸੋਚ-ਸੋਚ ਕੇ ਉਹਨੇ ਇਹ ਫੈਸਲਾ ਕੀਤਾ ਕਿ ਚਾਰੇ ਜਣੇ ਇਕੱਠੇ ਆਪਣੀ ਅੱਖੀ ਵੇਖ ਕੇ ਸਾਰਾ ਝਗੜਾ ਨਿਜਠਾਉਣਿਆ ਸੋ ਇਫ ਅਸਲਾ ਅਨਸਾਰ ਚਾਰੇ ਜਣੇ ਅੱਬੂ ਦੇ ਘਰ ਵੱਲ ਤੁਰ ਪਏ ਜਦੋਂ ਅੱਬੂ ਨੇ ਚੌਹਾਂ ਨੂੰ ਆਪਣੇ ਘਰ ਵੱਲ ਲਾਉਂਦਿਆਂ ਵੇਖਿਆ ਤਾਂ ਉਹਨੇ ਖਬਰ ਆਪਣੀ ਬੋਟੀ ਨੂੰ ਜਾ ਦੱਸੀ ਉਹਦੀ ਬੋਟੀ ਦਾ ਰੰਗ ਫਿੱਕ ਫਿੱਕ ਹੋ ਗਿਆ ਉਹ ਕਹਿਣ ਲੱਗੀ ਦੱਸ ਹੁਣ ਕੀ ਕਰੀਏ ਹੁਣ ਅਸੀਂ ਜ਼ਰੂਰ ਫਸ ਜਾਵਾਂਗੇ ਅੱਬੂ ਹਸਨ ਨੇ ਕਿਹਾ ਤੂੰ ਰੱਤੀ ਫਿਕਰ ਨਾ ਕਰ ਤੂੰ ਵੀ ਜਲਦੀ ਨਾਲ ਆਪਣੇ ਤੇ ਕਫਨ ਪਾ ਲੈ ਤੇ ਮੈਂ ਵੀ ਪਾ ਲੈਂਦਾ ਹਾਂ ਫਿਰ ਵੇਖੀ ਕੀ ਮੌਜ ਮੇਲਾ ਬਣਦਾ ਹੈ ਇਸ ਤਰ੍ਹਾਂ ਉਹ ਦੋਵੇਂ ਚੁੱਪਚਾਪ ਕਫ਼ਨ ਤਾਣ ਕੇ लेट ਗਏ ਜਦੋਂ ਚਾਰੇ ਜਣੇ ਖਲੀਫਾ ਰਾਣੀ ਮਸ਼ਰੂਰ ਤੇ ਬੁੱਢੀ ਉੱਥੇ ਪਹੁੰਚੇ ਤਾਂ ਉਹਨਾਂ ਦੋਨਾਂ ਨੂੰ ਮਰਿਆ ਪਿਆ ਵੇਖ ਕੇ ਹੋਰ ਵੀ ਹੈਰਾਨ ਹੋਏ ਰਾਣੀ ਕਹਿਣ ਲੱਗੀ ਵੇਖੋ ਦੋਵੇਂ ਹੀ ਮਰੇ ਪਏ ਨੇ ਅੱਬੂ ਤਾਂ ਮਰੀ ਗਿਆ ਸੀ ਪਰ ਵਿਚਾਰੀ ਨਜਾਤਲ ਫੁਆਦ ਵੀ ਆਪਣੇ ਪਤੀ ਦੀ ਮੌਤ ਦੇ ਦੁੱਖ ਨੂੰ ਨਾ ਸਹਾਰਦੀ ਹੋਈ ਨਾਲ ਹੀ ਚੱਲ ਬਸੀ ਹੈ ਖਲੀਫੇ ਨੇ ਕਿਹਾ ਤੂੰ ਫੇਰ ਮੂਰਖਾਂ ਵਾਲੀਆਂ ਗੱਲਾਂ ਕਰਦੀਆਂ ਮੈਂ ਤੈਨੂੰ ਦੱਸਿਆ ਨਹੀਂ ਸੀ ਕਿ ਅੱਬੂ हसन ਨੇ ਆ ਪਾ ਕੇ ਮੈਨੂੰ ਆਪਣੀ ਬੌਟੀ ਦੇ ਮਰਨ ਦੀ ਇਤਲਾਹ ਦਿੱਤੀ ਹੈ ਪਰ ਤੂੰ ਆਪਣੀ ਗੱਲ ਹੀ ਦੱਬੀ ਜਾਨੀ ਐ ਉਧਰ ਜਵਿੰਦਾ ਵੀ ਆਪਣੀ ਗੱਲ ਤੇ ਅੜੀ ਰਹੀ ਅਤੇ ਝਗੜਾ ਫਿਰ ਪੱਗਿਆ ਆਖਿਰ ਤੰਗਾ ਕੇ ਉਹਨੇ ਉੱਚੀ ਸਾਰੀ ਕਿਹਾ ਜਿਹੜਾ ਵੀ ਕੋਈ ਮੈਨੂੰ ਇਹ ਸੱਚੋ ਸੱਚ ਦੱਸੇ ਕਿ ਦੋਹਾਂ ਵਿੱਚੋਂ ਪਹਿਲਾਂ ਕੌਣ ਮਰਿਆ ਹੈ ਮੈਂ ਉਹਨੇ 1000 ਮੋਹਰਾਂ ਇਨਾਮ ਦੇਵਾਂਗਾ ਜਿਉਂ ਹੀ ਅੱਬੂ ਨੇ ਇਹ ਗੱਲ ਸੁਣੀ ਉਹ ਪੁੜਕ ਕੇ ਤੇ ਬੈਠਾ ਦੇ ਕਹਿਣ ਲੱਗਾ ਪਹਿਲਾਂ ਮੈਂ ਮਰਿਆ ਸਾ ਹਜੂਰ ਹੋਰ ਗੱਲਾਂ ਅਸੀਂ ਫੇਰ ਕਰਾਂਗੇ ਪਹਿਲਾਂ ਆਪਣੀ ਇਕਰਾਰ ਬਮੂਝਾ ਮੈਨੂੰ 1000 ਮੋਹਰਾਂ ਦੇ ਦਿਓ ਅੱਬੂ ਨੂੰ ਉੱਠਿਆ ਵੇਖ ਕੇ ਨਜਾਤੁਲ ਫੁਆਦ ਵੀ ਉੱਠ ਪਈ ਅਤੇ ਕਹਿਣ ਲੱਗੀ ਮੈਂ ਵੀ ਜਿਉਂਦੀ ਹਾਂ ਅਸੀਂ ਦੋਵਾਂ ਨੇ ਮਰਨ ਦਾ ਪਹਾਨਾ ਕੀਤਾ ਸੀ ਬੇਗਮ ਨੂੰ ਤਾਂ ਇਸ ਚਲਾਕੀ ਤੇ ਬੜਾ ਗੁੱਸਾ ਚੜਿਆ ਖਲੀਫਾ ਬਹੁਤ ਹੀ ਹਸਿਆ ਤੇ ਹੱਸਦੇ ਹੱਸਦੇ ਇਹ ਵੀ ਕਹੀ ਗਿਆ ਆਬੂ ਤੂੰ ਬਹੁਤ ਅਜੀਬ ਆਦਮੀ ਐ ਪੈਗਮ ਨੇ ਕਿਹਾ ਤੂੰ ਪੈਸੇ ਲਈ ਜੋ ਇਨਾ ਟੋਂਗ ਰਚਾਇਆ ਐ ਸਿੱਧੇ ਮੂੰਹੋਂ ਮੰਗ ਲੈਂਦਾ ਅਸੀਂ ਤੈਨੂੰ ਕੋਈ ਨਾ ਥੋੜੀ ਕਰਨੀ ਸੀ ਨਜਾਤੁਲ ਫੁਆਦ ਕਹਿਣ ਲੱਗੀ ਸਾਨੂੰ ਪੈਸਾ ਮੰਗਦਿਆਂ ਸ਼ਰਮ ਆਉਂਦੀ ਸੀ ਅਬੂ हसन ਕਹਿਣ ਲੱਗਾ ਮੈਂ ਆਪਣਾ ਸਾਰਾ ਪੈਸਾ ਖਤਮ ਕਰ ਚੁੱਕਾ ਹਾਂ ਮੈਂ ਖਲੀਫੇ ਕੋਲੋਂ ਕਿਸ ਮੂੰਹ ਨਾਲ ਮੰਗ ਸਕਦਾ ਸਾਂ ਜਦੋਂ ਮੈਂ ਕਵਾਰਾਂ ਸਾਂ ਤਾਂ ਮੇਰੇ ਗੁਜ਼ਾਰੇ ਲਈ ਕਾਫੀ ਕੁਝ ਸੀ ਪਰ ਵਿਆਹ ਤੋਂ ਪਿਛੋਂ ਮੇਰਾ ਖਰਚਾ ਬਹੁਤ ਵੱਧ ਗਿਆ ਹੈ ਜਿੰਨਾ ਵੀ ਪੈਸਾ ਮੇਰੇ ਪਾਸ ਹੋਵੇ ਪਾਣੀ ਵਾਂਗ ਵਗ ਜਾਂਦਾ ਹੈ ਇਸ ਲਈ ਹਜ਼ੂਰ ਪਹਿਲੋਂ ਇਨਾਮ ਵਾਲੀਆਂ 1000 ਮੋਹਰਾਂ ਦੇ ਦਿਓ ਫੀ ਇਹ ਸੁਣ ਕੇ ਖਲੀਫਾ ਤੇ ਰਾਣੀ ਦੋਵੇਂ ਖਿੜਖਿੜਾ ਕੇ ਹੱਸ ਪਏ ਤੇ ਮਹੱਲ ਵਿੱਚ ਪਹੁੰਚਦੇ ਆਂ ਹੀ 1000 ਮੋਹਰਾਂ ਭੇਜ ਦਿੱਤੀਆਂ ਅਤੇ ਅੱਬੂ ਦੇ ਨਾਂ ਇੱਕ ਵੱਡੀ ਸਾਰੀ ਜਾਗੀਰ ਲਾ ਦਿੱਤੀ ਤਾਂ ਜੋ ਉਹਦਾ ਗੁਜ਼ਾਰਾ ਚੱਲ ਸਕੇ